ਅੱਜ ਫਗਵਾੜਾ ਪੁਲਿਸ ਵੱਲੋਂ ਆਪਸੀ ਲੜਾਈ ਵਿੱਚ ਚਾਚੇ ਵੱਲੋਂ ਭਤੀਜੇ ਦਾ ਚਾਕੂਆਂ ਨਾਲ ਕਤਲ ਕਰਨ ਵਾਲੇ ਕੇਸ ਵਿੱਚ ਕੁਝ ਸਮੇਂ ਵਿੱਚ ਹੀ ਚਾਚੇ ਨੂੰ ਗ੍ਰਿਫਤਾਰ ਕਰਨ ਤੋਂ ਇਲਾਵਾ ਅਲੱਗ-ਅਲੱਗ ਮਾਮਲਿਆਂ 'ਚ ਸ਼ਾਮਲ 7 ਹੋਰ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ। ਉਕਤ ਜਾਣਕਾਰੀ ਫਗਵਾੜਾ ਦੇ ਡੀਐਸਪੀ ਜਸਪ੍ਰੀਤ ਸਿੰਘ ਨੇ ਪ੍ਰੈਸ ਵਾਰਤਾ ਕਰਕੇ ਦਿੱਤੀ। ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਕਿਹਾ ਪ੍ਰੈਸ ਵਾਰਤਾ ਵਿੱਚ ਡੀਐਸਪੀ ਫਗਵਾੜਾ ਵੱਲੋਂ।
ਜੀ, ਸਭ ਤੋਂ ਪਹਿਲਾਂ ਤੇ ਸਾਨੂੰ ਜਿਹੜਾ ਮਾਮਲਾ ਹੈਗਾ, ਉਹ ਸਿਟੀ ਫਗਵਾੜਾ ਦੇ ਵਿੱਚ ਇੱਕ ਕਤਲ ਰਿਪੋਰਟ ਹੋਇਆ ਸੀ ਮਿਤੀ 18/6/2024 ਨੂੰ ਕਿ ਗਾਂਧੀ ਹਸਪੀਟਲ ਦੇ ਵਿੱਚ ਕੋਈ ਬੰਦਾ ਜਿਹੜਾ ਹੈ ਉਹ ਡੈੱਡ ਬੋਡੀ ਰੱਖ ਕੇ ਗਿਆ ਤੇ ਜਿਹੜੀ ਹੈ ਉਹ ਡਾਕਟਰਸ ਨੇ ਜਿਹੜੀ ਹੈ ਡੈੱਡ ਬੋਡੀ ਜਿਹੜੀ ਹੈ ਬ੍ਰੌਟ ਡੈੱਡ ਘੋਸ਼ਿਤ ਕੀਤੀ ਸੀਗੀ। ਜੋ ਜਿਸ ਤਰ੍ਹਾਂ ਹੀ ਸਾਨੂੰ ਇਨਫੋਰਮੇਸ਼ਨ ਮਿਲੀ, ਅਸੀਂ ਮੌਕੇ ਤੇ ਪਹੁੰਚੇ ਹਾਂ। ਮੌਕੇ ਤੇ ਪਹੁੰਚ ਕੇ ਸਾਨੂੰ ਪਤਾ ਲੱਗਾ ਵੀ ਜਿਹੜੀ ਉਹ ਬੋਡੀ ਹੈ, ਉਹਦੇ ਉੱਤੇ ਦੋ ਸਟੈਬ ਵੂੰਡਸ ਨੇ, ਜਿਹੜੇ ਛੁਰਾ ਖੋਭਣ ਦੇ ਨਿਸ਼ਾਨ ਜਿਹੜੇ ਪਾਏ ਗਏ ਆ। ਤੇ ਅਸੀਂ ਤੁਰੰਤ ਕਾਰਵਾਈ ਕਰਦੇ ਹਾਂ। ਇਹਦੇ ਵਿੱਚ ਆਪਣੀਆਂ ਦੋ ਟੀਮਾਂ ਜਿਹੜੀਆਂ ਬਣਾਈਆਂ, ਜਿਹਦੇ ਵਿੱਚ ਸਾਡੇ ਐਸਐਚਓ ਸਿਟੀ ਜਤਿੰਦਰ ਜੀ ਤੇ ਐਸਐਚਓ ਸਤਨਾਮਪੁਰਾ ਗੌਰਵ ਧੀਰ ਜੀ ਸ਼ਾਮਿਲ ਸੀਗੇ। ਤੇ ਤੁਰੰਤ ਕਾਰਵਾਈ ਕਰਦੇ ਹਾਂ ਜਿਹੜਾ ਹੈਗਾ, ਇਹਦੇ ਵਿੱਚ ਅਸੀਂ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਜਿਹੜੀ ਹੈ ਉਹਦਾ ਇਸਤੇਮਾਲ ਕੀਤਾ ਤੇ ਅਸੀਂ ਇੱਕ ਦੋਸ਼ੀ ਜਿਹਦਾ ਨਾਮ ਮੁਸਾਹਿਬ ਹੈਗਾ ਹੈ ਅੰਸਾਰੀ, ਉਹਨੂੰ ਅਸੀਂ ਫੜਨ ਦੇ ਵਿੱਚ ਕਾਮਯਾਬ ਹੋਏ ਹਾਂ। ਜਿਹੜਾ ਮਰਨ ਵਾਲਾ ਵਿਅਕਤੀ ਹੈ ਸਾਹਿਲ ਅੰਸਾਰੀ, ਉਹ ਤੇ ਜਿਹੜਾ ਮਾਰਨ ਵਾਲਾ ਹੈਗਾ, ਇਹ ਆਪਸ ਵਿੱਚ ਚਾਚੇ ਭਤੀਜੇ ਨੇ। ਜਿਹੜੇ ਮੁਸਾਹਿਬ ਅੰਸਾਰੀ ਹੈ, ਉਹ ਚਾਚਾ ਹੈ, ਉਹਨੇ ਆਪਣੇ ਭਤੀਜੇ ਦਾ ਕਤਲ ਕੀਤਾ। ਇਹਦੇ ਵਿੱਚ ਜਿਹੜੀ ਵਜ੍ਹਾ ਰੰਜਿਸ਼ ਜਿਹੜੀ ਸਾਨੂੰ ਪਤਾ ਲੱਗੀ, ਇਹਨਾਂ ਦੀ ਕੋਈ ਪਰਸਨਲ ਆਪਣੀ ਐਨਮਿਟੀ ਸੀਗੀ, ਜਿਹਦੇ ਕਰਕੇ ਦੋਨਾਂ ਦੀ ਇਹ ਮਨਸਾ ਦੇਵੀ ਨਗਰ ਜਿੱਥੇ ਰਹਿੰਦੇ ਆ, ਉੱਥੇ ਹੀ ਇਹਨਾਂ ਦੀ ਸਕਫਲ ਹੁੰਦੀ ਹੈ ਤੇ ਉਸੇ ਦੌਰਾਨ ਜਿਹੜੀ ਹੈ ਜਿਹੜਾ ਸਾਹਿਲ ਆ, ਉਹਦੀ ਮੌਤ ਹੋ ਜਾਂਦੀ ਹੈ। ਦੂਜੇ ਮਾਮਲੇ ਦੇ ਵਿੱਚ ਜੀ ਅੱਜ ਨਿਊ ਪਟੇਲ ਨਗਰ, ਸਾਡੇ ਇੱਕ ਮਿੱਤਰਾ ਆਈ ਹਸਪੀਟਲ ਮਸ਼ਹੂਰ ਹਸਪੀਟਲ ਹੈ, ਉਹਦੇ ਲਾਗੇ ਇੱਕ ਪਟੇਲ ਨਗਰ ਪੈਂਦਾ, ਉੱਥੇ ਕੁਝ ਹਥਿਆਰਬੰਦ ਤਿੰਨ ਵਿਅਕਤੀਆਂ ਵੱਲੋਂ ਜਿਹੜਾ ਹੈਗਾ ਘਰ ਦੇ ਉੱਤੇ ਹਮਲਾ ਕੀਤਾ ਗਿਆ ਸੀ। ਜਿੱਦਾਂ ਹੀ ਸਾਨੂੰ ਐਵੇਂ ਦੀ ਇਨਫੋਰਮੇਸ਼ਨ ਮਿਲੀ, ਅਸੀਂ ਤੁਰੰਤ ਜਿਹੜਾ ਪੀਸੀਆਰ ਨੂੰ ਡਿਸਪੈਚ ਮੌਕੇ ਤੇ ਕੀਤਾ। ਸਾਡੇ ਪੀਸੀਆਰ ਨੇ ਦਲੇਰੀ ਤੇ ਛੇਤੀ ਪ੍ਰਤੀਕਿਰਿਆ ਕਰਦੇ ਹੋਏ, ਦਲੇਰੀ ਦਿਖਾਉਂਦੇ ਹੋਏ ਜਿਹੜਾ ਹੈਗਾ ਉਹਨਾਂ ਤਿੰਨਾਂ ਨੂੰ ਜਿਹੜਾ ਹੈਗਾ ਮੌਕੇ ਤੇ ਡੱਕਿਆ ਤੇ ਉਸ ਤੋਂ ਬਾਅਦ ਜਿਹੜੀ ਐਡੀਸ਼ਨਲ ਫੋਰਸ ਜਿਹੜੀ ਹੈ ਐਸਐਚਓ ਸਿਟੀ ਤੇ ਇੰਸਪੈਕਟਰ ਅਮਨ ਜਿਹੜੇ ਹੈਗੇ ਨੇ ਟ੍ਰੈਫਿਕ ਇੰਚਾਰਜ, ਉਹਨਾਂ ਦੇ ਹੇਠ ਅਸੀਂ ਉੱਥੇ ਪਹੁੰਚੀ ਤੇ ਅਸੀਂ ਉਹਨਾਂ ਨੂੰ ਮੌਕੇ ਤੋਂ ਹੀ ਜਿਹੜਾ ਹੈਗਾ ਤਿੰਨਾਂ ਦੋਸ਼ੀਆਂ ਨੂੰ ਕਾਬੂ ਕਰ ਲਿਆ ਤੇ ਉਹਨਾਂ ਦੇ ਖਿਲਾਫ ਜਿਹੜੀ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਇਹ ਮਾਮਲਾ ਜੀ ਜਿਹੜਾ ਮੁੱਢਲੀ ਜਿਹੜੀ ਇਹ ਪੁੱਛਗਿੱਛ, ਉਸ ਤੋਂ ਇਹੀ ਪਤਾ ਲੱਗਾ ਵੀ ਕੋਈ ਪੈਸੇ ਦਾ ਲੈਣ ਦੇਣ ਦਾ ਮਾਮਲਾ ਸੀ। ਸੰਨ 2019 ਦੇ ਵਿੱਚ ਜਦੋਂ ਕਰੋਨਾ ਆਇਆ ਸੀ, ਉਸ ਦੌਰਾਨ ਜਿਹੜੀ ਇਹ ਪਾਰਟੀ ਜਿਹੜੀ ਹੈ ਜਲਾਲਾਬਾਦ ਨੂੰ ਬਿਲੋਂਗ ਕਰਦੀ ਹੈ, ਜਿਹੜੀ ਹਮਲਾਵਰ ਪਾਰਟੀ ਹੈ, ਉਹਨਾਂ ਨੇ ਇਹਨਾਂ ਨੂੰ ਕੁਝ ਪੈਸੇ ਜਿਹੜੇ ਹੈਗੇ ਆ ਉਹ ਉਧਾਰ ਦਿੱਤੇ ਸੀਗੇ, ਕਰਜ਼ਾ ਦਿੱਤਾ ਸੀਗਾ ਤੇ ਉਹ ਇਹ ਜਿਹੜੇ ਇੱਥੇ ਵਾਲੀ ਪਾਰਟੀ ਹੈ, ਫਗਵਾੜੇ ਵਾਲੀ ਪਾਰਟੀ ਹੈ, ਇਹ ਵਾਪਸ ਕਰਨ 'ਚ ਅਸਮਰਥ ਰਹੇ ਸੀ ਤੇ ਜਿਸ ਕਰਕੇ ਜਿਹੜਾ ਹੈਗਾ ਇਹਨਾਂ ਦਾ ਆਪਸ ਵਿੱਚ ਤਕਰਾਰ ਹੋਇਆ। ਤਕਰਾਰ ਦੇ ਚੱਲਦੇ ਫਿਰ ਇਹਨਾਂ ਨੇ ਜਿਹੜਾ ਘਰੇ ਹਮਲਾ ਕੀਤਾ। ਇਹ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਮੁੱਢਲੀ ਪੜਤਾਲ ਤੇ ਇਹਨਾਂ ਤੋਂ ਇਹੀ ਪਤਾ ਲੱਗਾ ਵੀ ਇਹ ਜਲਾਲਾਬਾਦ ਦੇ ਰਹਿਣ ਵਾਲੇ ਆ ਤੇ ਇਹਨਾਂ ਕੋਲ ਇੱਕ ਸਵਿਫਟ ਗੱਡੀ ਸੀ ਜਿਹਦੇ ਤੇ ਆਏ ਆ। ਜੋ ਸਵਿਫਟ ਗੱਡੀ ਨੂੰ ਵੀ ਅਸੀਂ ਬਤੌਰ ਮਾਲ ਮੁਕੱਦਮਾ ਜਿਹੜਾ ਕਬਜ਼ੇ ਵਿੱਚ ਲੈ ਲਿਆ। ਅਸੀਂ ਇੱਕ ਕਾਸੋ ਆਪਰੇਸ਼ਨ ਜਿਹੜਾ ਹੈਗਾ, ਕੋਰਡਨ ਐਂਡ ਸਰਚ ਆਪਰੇਸ਼ਨ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਅਸੀਂ ਅੱਜ ਮਹੇੜੂ ਪਿੰਡ ਦੇ ਵਿੱਚ ਦੁਬਾਰਾ ਚਲਾਇਆ। ਮਾਨਯੋਗ ਡੀਜੀਪੀ ਪੰਜਾਬ ਜੀ ਦੀ ਹਦਾਇਤਾਂ ਤੇ ਅਸੀਂ ਜਿਹੜਾ ਹੈਗਾ ਪੂਰੇ ਡਿਟਰਮੀਨੇਸ਼ਨ ਦੇ ਨਾਲ ਜਿਹੜਾ ਹੈਗਾ ਅਸੀਂ ਨਸ਼ਾ ਤੇ ਨਸ਼ੇ ਦੀ ਸਪਲਾਈ ਚੇਨ ਨੂੰ ਜਿਹੜਾ ਡਿਸਰਪਟ ਕਰਕੇ ਤੇ ਉਹਨੂੰ ਰਿਵਰਸ ਕਰਨ ਦੇ ਵਿੱਚ ਲੱਗੇ ਹੋਏ ਹਾਂ। ਤੇ ਇਸੇ ਦੇ ਚੱਲਦੇ ਅੱਜ ਅਸੀਂ ਜਿਹੜਾ ਹੈਗਾ ਉਹਦੇ ਵਿੱਚ ਚਾਰ ਵਿਅਕਤੀਆਂ ਨੂੰ ਜਿਹੜਾ ਕਾਬੂ ਕੀਤਾ ਸ਼ੱਕ ਦੀ ਬਿਨਾਂ ਤੇ, ਕੁਝ ਵਹੀਕਲਸ ਬਰਾਮਦ ਕੀਤੇ ਨੇ ਜਿਨ੍ਹਾਂ ਨੂੰ ਬਾਅਦ ਕਰਨੇ ਵੈਰੀਫਿਕੇਸ਼ਨ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਕੋਈ ਇਹਨਾਂ ਕੋਲ ਨਸ਼ਾ ਵਗੈਰਾ ਵੀ ਬਰਾਮਦ ਹੋਇਆ ਕੋਈ ਜੀ?
ਫਿਲਹਾਲ ਤੇ ਨਹੀਂ ਹੋਇਆ ਜੀ, ਪਰ ਪਿਛਲੇ ਜਿਹੜੇ 2-3 ਦਿਨਾਂ ਦੇ ਵਿੱਚ ਅਸੀਂ ਜਿਹੜੀਆਂ ਰਿਕਵਰੀਜ਼ ਕੀਤੀਆਂ, ਜਿਹਦੇ ਬਾਰੇ ਤੁਹਾਨੂੰ ਪਹਿਲਾਂ ਦੱਸਿਆ।